ਟਰੈਪ ਕਰਕੇ ਸਵੇਰੇ ਮੁਸਤੈਦੀ ਨਾਲ ਦੋ ਗ੍ਰਿਫਤਾਰ ਕਰ ਲਏ ਆ, ਜਿਹੜੇ ਚਾਰ ਨੇ ਉਹਨੂੰ ਵੀ ਟਰੈਪ ਤੇ ਲੱਗੇ ਹੋਏ ਨੇ।
ਕੋਈ ਬਹੁਤ ਹੀ ਛੋਟੀ ਜਿਹੀ ਗੱਲ ਤੇ ਉੱਪਰ ਤਕਰਾਰਬਾਜ਼ੀ ਹੋਈ ਤੇ ਉਸ ਤਕਰਾਰਬਾਜ਼ੀ ਤੋਂ ਬਾਅਦ ਤੈਸ਼ ਜਿਹੜੀ ਆ ਉਹ ਇੰਨੀ ਜ਼ਿਆਦਾ ਵੱਧ ਗਈ ਕਿ ਉਹਨਾਂ ਨੇ ਚਾਕੂ ਮਾਰ ਕੇ ਜਿਹੜਾ ਇਹ ਕਤਲ ਕੀਤਾ।
ਔਰ ਕਿਸ ਲਈ ਕਤਲ ਕੀਤਾ?
ਔਰ ਇਹੋ ਜਿਹੇ ਗਲਤ ਅਨਸਰਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਵੀ ਨਹੀਂ ਹੈ। ਇਹਨਾਂ ਨੂੰ ਸਖਤ, ਮੈਂ ਤਾਂ ਕਹਿੰਦਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਜਿਵੇਂ ਹੀ ਇਸ ਚੀਜ਼ ਬਾਰੇ ਸਾਨੂੰ ਇਨਫੋਰਮੇਸ਼ਨ ਆਈ, ਇਮੀਡੀਏਟਲੀ ਅਸੀਂ ਸਾਰੀਆਂ ਟੀਮਾਂ ਬਾਹਰ ਕੱਢ ਕੇ ਪਹਿਲਾਂ ਦੋ ਟਾਸਕਾਂ ਤੇ ਫੋਕਸ ਕੀਤਾ, ਕਿਉਂਕਿ ਪਹਿਲਾਂ ਤੇ ਇਹ ਦੋਸ਼ੀ ਅਣਪਛਾਤੇ ਸੀਗੇ, ਅਨਨੋਨ ਸੀਗੇ। ਸਾਡਾ ਪਹਿਲਾ ਫੋਕਸ ਇਹ ਸੀ ਕਿ ਛੇਤੀ ਤੋਂ ਛੇਤੀ ਇਹ ਦੋਸ਼ੀ ਪਛਾਣੇ ਜਾਣ। ਪਹਿਲਾਂ ਅਸੀਂ ਦੋਸ਼ੀਆਂ ਨੂੰ ਪਛਾਣਨ ਪਿੱਛੇ ਐਫਰਟ ਕੀਤਾ, ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ।
ਜਿਨ੍ਹਾਂ ਦੇ ਉਹ ਬੱਚੇ ਸੀਗੇ, ਉਹ ਹੁਣ ਸਾਰੀ ਉਮਰ ਸਲਾਖਾਂ 'ਚ ਜੇਲ੍ਹ ਦੇ ਪਿੱਛੇ ਹੋਣਗੇ, ਜਿਨ੍ਹਾਂ ਨੂੰ
ਰਹਿੰਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦੇਣੀ, ਤਾਂ ਕਿ ਅੱਗੇ ਇਹੋ ਜਿਹੀ ਕਿਸੇ ਵਾਰਦਾਤ ਨੂੰ ਕਰਨਾ ਤੇ ਦੂਰ, ਉਹਦੇ ਬਾਰੇ ਸੋਚ ਵੀ ਨਾ ਸਕਣ।
ਕਿ ਸਾਡਾ ਭਰਾ ਅਮਨਦੀਪ ਪੁਲਿਸ ਦੇ ਵਿੱਚ ਸੀਗਾ, ਪਰ ਵਰਦੀ ਨਹੀਂ ਸੀ ਪਾਈ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੇ ਤਾਂ ਇਹ ਗੱਲ ਇੰਨੀ ਜ਼ਿਆਦਾ ਵਧੀ ਹੈ। ਦੋ ਜਣੇ ਇਹਨੇ ਫੜ ਲਏ ਸੀ ਵੀ ਤਕੜਾ ਸੀ, ਛੇ ਫੁੱਟ ਤੋਂ ਉੱਪਰ ਕਾ ਸੀ, ਤੇ ਉਹਨਾਂ ਨੇ ਪਿੱਛੋਂ ਆ ਕੇ ਪਿੱਠ ਤੇ ਵਾਰ ਕੀਤਾ ਜੀ। ਦੋ ਵਾਰ ਕੀਤੇ ਨੇ ਪਿੱਠ ਤੇ, ਤੇ ਜਿਹੜੇ ਕਿ
ਬੀਤੀ ਸ਼ਾਮ ਨਾਭਾ ਦੇ ਵਿੱਚ Head Constable ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਫੈਮਿਲੀ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਆਏ ਨੇ SSP Varun Sharma. ਅ, ਸਰ, ਹਾਲਾਤ ਕਿੱਦਾਂ ਦੇ ਨੇ? ਕਿਉਂਕਿ ਬੜਾ ਦੁੱਖ ਹੁੰਦਾ ਇੱਕ ਜਵਾਨ ਪੁੱਤ ਦਾ ਘਰੋਂ ਜਾਣਾ। ਘਰ ਦੇ ਹਾਲਾਤ ਕੀ ਨੇ ਔਰ ਫੈਮਿਲੀ ਦੇ ਵਿੱਚ ਹੋਰ ਕੌਣ-ਕੌਣ ਹੈ?
ਦੇਖੋ ਜੀ, ਇਹ ਬੜੀ ਜਿਹਨੂੰ ਕਹਿ ਸਕਦੇ ਹਾਂ ਕਿ ਮੰਦਭਾਗੀ, ਇਸ ਤੋਂ ਮੰਦਭਾਗੀ ਘਟਨਾ ਕੋਈ ਵੀ ਨਹੀਂ ਹੋ ਸਕਦੀ ਕਿ ਜਦੋਂ ਇੱਕ ਨੌਜਵਾਨ ਜਿਹੜਾ ਮੁਲਾਜ਼ਮ ਸੀ ਤੇ Head Constable ਅਮਨਦੀਪ, ਉਹਨੂੰ ਅਸੀਂ ਆਪਦੀ, ਹਰੇਕ ਮੁਲਾਜ਼ਮ ਨੂੰ ਅਸੀਂ ਆਪਦੀ ਫੈਮਿਲੀ ਦਾ ਮੈਂਬਰ ਮੰਨਦੇ ਹਾਂ। ਸੋ ਜਿਵੇਂ ਹੀ ਇਸ ਚੀਜ਼ ਬਾਰੇ ਸਾਨੂੰ ਇਨਫੋਰਮੇਸ਼ਨ ਆਈ, ਇਮੀਡੀਏਟਲੀ ਅਸੀਂ ਸਾਰੀਆਂ ਟੀਮਾਂ ਬਾਹਰ ਕੱਢ ਕੇ ਪਹਿਲਾਂ ਦੋ ਟਾਸਕਾਂ ਤੇ ਫੋਕਸ ਕੀਤਾ, ਕਿਉਂਕਿ ਪਹਿਲਾਂ ਤੇ ਇਹ ਦੋਸ਼ੀ ਅਣਪਛਾਤੇ ਸੀਗੇ, ਅਨਨੋਨ ਸੀਗੇ। ਸਾਡਾ ਪਹਿਲਾ ਫੋਕਸ ਇਹ ਸੀ ਕਿ ਛੇਤੀ ਤੋਂ ਛੇਤੀ ਇਹ ਦੋਸ਼ੀ ਪਛਾਣੇ ਜਾਣ। ਪਹਿਲਾਂ ਅਸੀਂ ਦੋਸ਼ੀਆਂ ਨੂੰ ਪਛਾਣਨ ਪਿੱਛੇ ਐਫਰਟ ਕੀਤਾ, ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ। ਉਸ ਤੋਂ ਬਾਅਦ ਇਹ ਸੀਗਾ ਕਿ ਜਿੰਨੀ ਛੇਤੀ ਇਹਨਾਂ ਨੂੰ ਅਸੀਂ ਅਰੈਸਟ ਕਰ ਸਕੀਏ, ਤੇ ਜਿਹੜੇ ਛੇ ਦੋਸ਼ੀ, ਪੰਜ ਤੋਂ ਛੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਚੋਂ ਦੋ ਦੋਸ਼ੀ ਅਸੀਂ ਅੱਜ ਅਰੈਸਟ ਕਰ ਲਏ। ਜਿੱਥੇ ਤੱਕ ਪਰਿਵਾਰ ਦੀ ਗੱਲ ਆ, ਮੈਂ ਡਿਪਟੀ ਕਮਿਸ਼ਨਰ ਪਟਿਆਲਾ, ਐਮਐਲਏ ਨਾਭਾ, ਸਮੂਚਾ ਪ੍ਰਸ਼ਾਸਨ ਅੱਜ ਪਰਿਵਾਰ ਨਾਲ ਆਪਣਾ ਦੁੱਖ ਦਾ ਪ੍ਰਗਟਾਵਾ ਕਰਨ ਲਈ ਇੱਥੇ ਪਹੁੰਚਿਆ ਸੀ। ਸੋ ਅਸੀਂ ਪਰਿਵਾਰ ਨੂੰ ਵੀ ਐਨਸ਼ੋਰ ਕੀਤਾ ਕਿ ਪਾਲਿਸੀ ਮੁਤਾਬਿਕ ਜੋ ਵੀ ਫਾਈਨੈਂਸ਼ੀਅਲ ਸਪੋਰਟ, ਜਿਵੇਂ ਕਿ H D F C bank ਦਾ ਲਾਈਫ ਇੰਸ਼ੋਰੈਂਸ ਹੁੰਦਾ ਹਰੇਕ ਪੁਲਿਸ ਮੁਲਾਜ਼ਮ ਦਾ, ਸੋ ਉਹਨੂੰ ਵੀ ਛੇਤੀ ਤੋਂ ਛੇਤੀ ਅਸੀਂ ਪਰਿਵਾਰ ਤੱਕ ਪਹੁੰਚਾਵਾਂਗੇ। ਪਰਿਵਾਰ ਦੇ ਅੱਗੇ ਕਿਸੇ ਜੀਅ ਨੂੰ ਕੋਈ ਜੇਕਰ ਸਰਕਾਰੀ ਨੌਕਰੀ 'ਚ ਅਸੀਂ ਐਡਜਸਟ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਟ ਅਜੇ ਵੀ ਮੇਨ ਫੋਕਸ ਉਸੇ ਚੀਜ਼ ਤੇ ਆ ਕਿ ਰਹਿੰਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦੇਣੀ, ਤਾਂ ਕਿ ਅੱਗੇ ਇਹੋ ਜਿਹੀ ਕਿਸੇ ਵਾਰਦਾਤ ਨੂੰ ਕਰਨਾ ਤੇ ਦੂਰ, ਉਹਦੇ ਬਾਰੇ ਸੋਚ ਵੀ ਨਾ ਸਕਣ।
ਸਰ, ਕੱਲ ਅਮਨਦੀਪ ਕੌਰ ਦੀ ਸਿਸਟਰ ਦਾ ਬਿਆਨ ਆਇਆ ਸੀ, ਉਹ ਕਹਿੰਦੇ ਪੁਲਿਸ ਵਾਲੇ ਨਹੀਂ ਸੇਫ ਤਾਂ ਆਮ ਲੋਕ ਕਿੱਦਾਂ ਸੇਫ ਹੋਣਗੇ? ਅੱਜ ਤੁਸੀਂ ਮਿਲ ਕੇ ਆਏ ਹੋ, ਉਹਨਾਂ ਦੀ ਕੀ ਮੰਗ ਸੀ ਕਿ ਉਹ ਕਹਿੰਦੇ ਵੀ ਸਖਤ ਤੋਂ ਸਖਤ ਸਜ਼ਾ ਮਿਲੇ, ਔਰ ਕੀ ਉਹਨਾਂ ਨੇ ਤੁਹਾਡੇ ਸਾਹਮਣੇ ਮੰਗ ਰੱਖੀ?
ਦੇਖੋ ਜੀ, ਫੈਮਿਲੀ ਜਦੋਂ ਇੰਨੇ ਇਮੋਸ਼ਨਸ ਨਾਲ ਭਰੀ ਹੋਵੇ ਤੇ ਉਹਨਾਂ ਨੇ, ਮੈਂ ਉਹਨਾਂ ਦਾ ਇਹ ਸਟੇਟਮੈਂਟ ਸਮਝ ਸਕਦਾ ਕਿਉਂਕਿ ਉਸ ਸਮੇਂ ਉਹ ਬਹੁਤ ਇਮੋਸ਼ਨਲ ਹੋਣੇ। ਪਰੰਤੂ ਇੱਥੇ ਮੈਂ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਕ੍ਰਾਈਮ ਆ, ਕ੍ਰਾਈਮ ਸਮਾਜ ਦਾ ਹੀ ਇੱਕ ਹਿੱਸਾ ਆ। ਕ੍ਰਾਈਮ ਜਦੋਂ ਵੀ ਹੁੰਦਾ ਆ, ਕ੍ਰਾਈਮ ਨੂੰ ਕਿੰਨੀ ਛੇਤੀ ਟਰੇਸ ਕਰਦੇ ਆ, ਡਿਟੈਕਟ ਕਰਦੇ ਆ ਤੇ ਦੋਸ਼ੀ ਅਰੈਸਟ ਕਰਦੇ ਆ, ਉਹ ਸਾਡਾ ਕੈਲੀਬਰ ਹੁੰਦਾ ਆ। ਸੋ ਪਰਿਵਾਰ 'ਚ ਇੱਕ ਇਹਨਾਂ ਦੇ ਸਿਸਟਰ ਨੂੰ ਵੀ ਅਸੀਂ ਮਿਲੇ ਆ, ਮਦਰ ਫਾਦਰ ਨੂੰ ਅਸੀਂ ਮਿਲੇ, ਅਸੀਂ ਉਹਨਾਂ ਨੂੰ ਹੌਸਲਾ ਦਿੱਤਾ।
ਅਮਨਦੀਪ ਮੈਰਿਡ ਸੀ ਸਰ?
ਅਮਨਦੀਪ ਮੈਰਿਡ ਸੀਗਾ, ਇਹਨਾਂ ਦਾ ਇੱਕ ਛੋਟਾ ਬੱਚਾ ਵੀ ਸੀਗਾ। ਸੋ ਪਰਿਵਾਰ ਨੂੰ ਅਸੀਂ ਇਹੀ ਹੌਸਲਾ ਦਿੱਤਾ ਕਿ ਸਮੁੱਚੀ ਪੰਜਾਬ ਪੁਲਿਸ ਜਿਹੜੀ ਆ, ਉਹ ਇਸ ਦੁੱਖ ਦੀ ਘੜੀ 'ਚ ਸਮੁੱਚੀ ਪੰਜਾਬ ਪੁਲਿਸ ਤੁਹਾਡੇ ਨਾਲ ਖੜੀ ਹੈ ਐਂਡ ਕਿਸੇ ਪ੍ਰਕਾਰ ਦੀ ਵੀ ਸਹਾਇਤਾ ਲਈ ਅਸੀਂ ਸਦਾ ਹੀ ਇਸ ਪਰਿਵਾਰ ਲਈ ਹਾਜ਼ਰ ਹਾਂ।
ਸਰ, ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਦੱਸਿਆ ਜਾ ਰਿਹਾ ਕਿ ਬੜੀ ਛੋਟੀ ਉਮਰ ਹੈ ਉਹਨਾਂ ਦੀ, ਵੀਹ ਤੋਂ ਬਾਈ ਸਾਲ ਦਾ।
ਦੇਖੋ ਜੀ, ਤਫਤੀਸ਼ ਦੇ ਬਾਰੇ ਮੈਂ ਅਜੇ ਪਲੀਜ਼ ਇਸ ਫੋਰਮ ਤੇ ਕੁਝ ਨਹੀਂ ਦੱਸ ਸਕਦਾ, ਕਿਉਂਕਿ ਜਦ ਤੱਕ ਬਾਕੀ ਦੋਸ਼ੀ ਨਹੀਂ ਅਰੈਸਟ ਹੁੰਦੇ ਤੇ ਪੂਰਾ ਮਾਮਲਾ ਡੂੰਘਾਈ ਨਾਲ ਅਸੀਂ ਇਹਦੀ ਪੜਚੋਲ ਨਹੀਂ ਕਰ ਲੈਂਦੇ, ਉਸ ਸਮੇਂ ਤੱਕ ਮੈਂ ਦੋਸ਼ੀਆਂ ਬਾਰੇ ਕੋਈ ਉਹ ਨਹੀਂ।
ਸਰ, ਇਹ ਅਚਾਨਕ ਕਤਲ ਕੀਤਾ ਗਿਆ ਜਾਂ ਪਿੱਛੋਂ ਕੋਈ ਦੁਸ਼ਮਣੀ ਸੀ ਜਾਂ ਰੰਜਿਸ਼ ਸੀ, ਔਰ ਕਿਸ ਲਈ ਕਤਲ ਕੀਤਾ ਗਿਆ?
ਦੇਖੋ ਜੀ, ਇਹ ਕੋਈ ਬਹੁਤ ਹੀ ਛੋਟੀ ਜਿਹੀ ਗੱਲ ਤੇ ਉੱਪਰ ਤਕਰਾਰਬਾਜ਼ੀ ਹੋਈ ਤੇ ਉਸ ਤਕਰਾਰਬਾਜ਼ੀ ਤੋਂ ਬਾਅਦ ਤੈਸ਼ ਜਿਹੜੀ ਆ ਉਹ ਇੰਨੀ ਜ਼ਿਆਦਾ ਵੱਧ ਗਈ ਕਿ ਉਹਨਾਂ ਨੇ ਚਾਕੂ ਮਾਰ ਕੇ ਜਿਹੜਾ ਇਹ ਕਤਲ ਕੀਤਾ।
ਸਰ, ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦਾ ਕੀ ਬੈਕਗ੍ਰਾਉਂਡ ਕ੍ਰਿਮੀਨਲ ਹੈ?
ਮੈਂ ਉਹ ਪਲੀਜ਼ ਮੈਂ ਤਫਤੀਸ਼ ਬਾਰੇ ਅਜੇ ਨਹੀਂ ਸ਼ੇਅਰ ਕਰ ਸਕਦਾ।
Thank you sir, thank you. ਸੋ ਇਹ ਸਨ ਐਸਐਸਪੀ Varun Sharma, ਜਿਨ੍ਹਾਂ ਦੇ ਵੱਲੋਂ ਫੈਮਿਲੀ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਹੌਸਲਾ ਦਿੱਤਾ ਗਿਆ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਜਿਹੜਾ ਉਹ ਫੈਮਿਲੀ ਮੈਂਬਰਾਂ ਨੂੰ ਦਿੱਤਾ ਗਿਆ। ਨਾਲ ਹੀ ਕਿਹਾ ਕਿ ਮਿਸਾਲੀ ਸਜ਼ਾ ਉਹਨਾਂ ਦੋਸ਼ੀਆਂ ਨੂੰ ਦੇਵਾਂਗੇ ਜਿਨ੍ਹਾਂ ਨੇ ਕਿਰਚਾ ਮਾਰ ਕੇ ਬੜੀ ਬੇਰਹਿਮੀ ਦੇ ਨਾਲ ਅਮਨਦੀਪ ਸਿੰਘ ਦਾ ਕਤਲ ਕੀਤਾ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਅਮਨਦੀਪ ਸਿੰਘ ਦੇ ਘਰ ਦੀਆਂ ਇਹ ਤਸਵੀਰਾਂ ਨੇ ਔਰ ਬਾਹਰ ਸਕੇ ਸੰਬੰਧੀ, ਦੋਸਤ, ਰਿਸ਼ਤੇਦਾਰ ਪਹੁੰਚੇ ਹੋਏ ਨੇ ਇਸ ਦੁੱਖ ਦੀ ਘੜੀ ਦੇ ਵਿੱਚ। ਹਰ ਅੱਖ ਨਮ ਹੈ ਕਿਉਂਕਿ ਬਹੁਤੀ ਉਮਰ ਵੀ ਨਹੀਂ ਸੀ, ਇੱਕ ਮਾਸੂਮ ਬੱਚੇ ਦਾ ਪਿਤਾ ਸੀ ਔਰ ਕੱਲ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਭੈਣ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਸੀ ਕਿ ਮਿਸਾਲੀ ਸਜ਼ਾ ਉਹਨਾਂ ਦੋਸ਼ੀਆਂ ਨੂੰ ਮਿਲੇ, ਕਿਉਂਕਿ ਦੁਸ਼ਮਣੀ ਬਹੁਤੀ ਨਹੀਂ ਸੀ, ਥੋੜੀ ਲਾਗ ਡਾਟ ਸੀ, ਜਿਸ ਕਰਕੇ ਅਮਨਦੀਪ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿਵਲ ਲਾਈਨ ਦੇ ਵਿੱਚ ਤਾਇਨਾਤ ਸੀ ਔਰ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਉਸਨੇ ਹਿੱਸਾ ਲੈਣਾ ਸੀ ਔਰ ਨਾਭਾ ਦੇ ਮਹਿਸ ਗੇਟ ਦੇ ਵਿੱਚ ਗਿਆ, ਉਹਨਾਂ ਦਾ ਭਰਾ ਨਾਲ ਸੀ ਔਰ ਕਿਰਚਾ ਮਾਰ ਕੇ ਬੜੀ ਬੇਰਹਿਮੀ ਦੇ ਨਾਲ ਕਰੀਬ ਛੇ ਦੋਸ਼ੀਆਂ ਦੇ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਇਹ ਘਰ ਦੀਆਂ ਤਸਵੀਰਾਂ ਨੇ, ਨਾਭਾ ਦੇ ਪੁੱਡਾ ਕਲੋਨੀ ਦਾ ਇੱਕ ਘਰ ਹੈ ਜਿੱਥੇ ਸੱਥਰ ਵਿਛਿਆ ਹੋਇਆ Amandeep Singh Head Constable, ਜੋ ਪਟਿਆਲਾ ਸਿਵਲ ਲਾਈਨ ਦੇ ਵਿੱਚ ਤਾਇਨਾਤ ਸੀ, ਅੱਜ ਛੱਬੀ ਜਨਵਰੀ ਨੂੰ ਪਰੇਡ ਤੇ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦਾ ਬੀਤੀ ਸ਼ਾਮ ਕਿਰਚਾ ਮਾਰ ਕੇ ਉਸ ਦਾ ਕਤਲ ਕੀਤਾ ਗਿਆ। ਔਰ ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਬਹੁਤੀ ਉਮਰ ਨਹੀਂ ਸੀ, ਬਹੁਤੀ ਉਮਰ ਨਹੀਂ ਸੀ ਉਹਨਾਂ ਦੋਸ਼ੀਆਂ ਦੀ, ਵੀਹ ਤੋਂ ਬਾਈ ਸਾਲ ਦੀ ਉਮਰ ਸੀ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਬੜੀ ਮੰਦਭਾਗੀ ਘਟਨਾ ਹੈ, ਕਿਉਂਕਿ ਅੱਜ ਦੇ ਦਿਨ ਉਸਨੇ ਪਰੇਡ ਕਰਨੀ ਸੀ ਔਰ ਮਾਪਿਆਂ ਦਾ ਲਾਡਲਾ ਪੁੱਤਰ ਸੀ ਔਰ ਉਸਦਾ ਭਰਾ ਜਿਹੜਾ ਉਸ ਨੂੰ ਵੀ ਗੰਭੀਰ ਜ਼ਖਮੀ ਕੀਤਾ ਗਿਆ। ਕੈਮਰਾਮੈਨ ਸੁਮਿਤ ਗਿੱਲ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਨਾਭਾ। Head Constable Amandeep Singh ਦਾ ਸੰਸਕਾਰ ਹੋ ਰਿਹਾ, ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਨਮ ਅੱਖਾਂ ਦੇ ਨਾਲ Head Constable Amandeep Singh, ਜਿਸ ਦਾ ਬੀਤੀ ਸ਼ਾਮ ਬੜੀ ਬੇਰਹਿਮੀ ਦੇ ਨਾਲ ਨਾਭਾ ਦੇ ਵਿੱਚ ਕਤਲ ਕੀਤਾ ਗਿਆ ਸੀ, ਤਾਂ ਉਸ ਦਾ ਸੰਸਕਾਰ ਕੀਤਾ ਗਿਆ ਹੈ ਔਰ ਛੋਟੇ ਮਾਸੂਮ ਬੱਚੇ ਦਾ ਪਿਤਾ ਸੀ। ਇਸ ਤੋਂ ਬਾਅਦ ਪਤਵੰਤੇ ਲੋਕ ਇੱਥੇ ਪਹੁੰਚੇ ਹੋਏ ਨੇ, ਐਮ ਐਲ ਏ ਗੁਰਦੇਵ ਸਿੰਘ ਦੇਵਮਾਨ ਮੌਜੂਦ ਨੇ। ਹਰ ਇੱਕ ਅੱਖ ਨਮ ਹੈ, ਕਿਉਂਕਿ ਕਿਰਚਾ ਮਾਰ ਕੇ ਉਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਪਰਿਵਾਰ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਮਿਸਾਲੀ ਸਜ਼ਾ ਮਿਲੇ। ਔਰ ਥੋੜਾ ਸਮਾਂ ਪਹਿਲਾਂ ਐਸਐਸਪੀ ਵਰੁਣ ਸ਼ਰਮਾ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਐਲਾਨ ਆ ਜਿਹੜਾ ਉਹ ਵੀ ਕੀਤਾ ਗਿਆ ਹੈ। ਸਾਡੇ ਨਾਲ ਐਮਐਲਏ ਨਾਭਾ ਦੇਵਮਾਨ ਨੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ, ਬੜੀ ਦੁਖਦਾਈ ਖਬਰ ਆ ਔਰ ਜਵਾਨ ਪੁੱਤ ਕਿਸੇ ਦਾ ਚਲੇ ਜਾਣਾ, ਔਰ ਐਸਐਸਪੀ ਵੀ ਆਏ ਸੀ, ਤੁਸੀਂ ਵੀ ਪਰਿਵਾਰ ਨੂੰ ਮਿਲੇ ਹੋ, ਕਿਸ ਤਰੀਕੇ ਦੇ ਹਾਲਾਤ ਨੇ?
ਬੜੀ ਦੁਖਦਾਈ ਘਟਨਾ ਹੋਈ ਹੈ ਜੀ। ਅਮਨਦੀਪ ਸਿੰਘ ਸਾਡਾ ਭਰਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਕੱਲ੍ਹ ਸ਼ਾਮੀ ਮੈਸ ਗੇਟ ਨਾਭਾ ਇੱਕ ਚੌਂਕ ਹੈ ਜੀ, ਉੱਥੇ ਕਿਸੇ ਗੱਲ ਨੂੰ ਲੈ ਕੇ ਕਿਸੇ ਦੁਕਾਨ ਤੇ ਤੂੰ ਤੂੰ ਮੈਂ ਮੈਂ ਹੋਈ ਹੈ। ਦੋਨੇ ਭਰਾ ਸੀਗੇ ਤੇ ਦੂਜੇ ਜਿਹੜੇ ਸੀਗੇ ਉਹਨਾਂ ਨੇ ਆਪਣੇ ਦੂਸਰੇ ਹੋਰ ਬੰਦਿਆਂ ਨੂੰ ਮਿਲਾ ਲਿਆ, ਉਹ ਕਹਾ ਸੁਣੀ ਜ਼ਿਆਦਾ ਵੱਧ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਤੇ ਵਾਰ ਕੀਤਾ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਔਰ ਦੂਜਾ ਭਰਾ ਫੱਟੜ ਹੋ ਗਿਆ, ਉਹ ਹੁਣ ਖਤਰੇ ਤੋਂ ਬਾਹਰ ਹੈ ਜੀ।
ਤੇ ਅੱਜ ਡੀਸੀ ਪਟਿਆਲਾ, ਐਸਐਸਪੀ ਪਟਿਆਲਾ ਵੀ ਆ ਕੇ ਗਏ ਨੇ ਜੀ, ਔਰ ਮੈਂ ਵੀ ਸਵੇਰ ਤੋਂ ਘਰੇ ਸੀਗਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਨਾਲ ਮੈਂ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਕਿਹਾ ਕਿ ਇਹਦਾ ਜਲਦੀ ਜਿਹੜਾ ਜੀ ਨਿਪਟਾਰਾ ਕਰਾਂਗੇ ਔਰ ਟਰੈਕ ਜਿਹੜਾ ਫਾਸਟ ਕਰਕੇ ਇਨਸਾਫ ਜਿਹੜਾ ਜਲਦੀ ਦਵਾਇਆ ਜਾਏਗਾ, ਔਰ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਮਿਸਾਲੀ ਸਜ਼ਾ ਮਿਲੇਗੀ ਜੀ ਔਰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈ ਔਰ ਕੋਈ ਵੀ ਬੰਦਾ ਕਿਸੇ ਦਾ ਵੀ ਕਤਲ ਨਹੀਂ ਕਰ ਸਕਦਾ। ਕਾਨੂੰਨ ਜਿਹੜਾ ਉਹਦਾ, ਕਾਨੂੰਨ ਦੇ ਮੁਤਾਬਕ ਉਹਦਾ ਇਨਸਾਫ ਹੁੰਦਾ ਜੀ, ਪਰ ਅਗਰ ਕਿਸੇ ਨੇ ਕੀਤਾ ਤੇ ਉਹ ਪਰਿਵਾਰ ਜਿਹੜੇ ਆ, ਜਿਨ੍ਹਾਂ ਦੇ ਉਹ ਬੱਚੇ ਸੀਗੇ, ਉਹ ਹੁਣ ਸਾਰੀ ਉਮਰ ਸਲਾਖਾਂ 'ਚ ਜੇਲ੍ਹ ਦੇ ਪਿੱਛੇ ਹੋਣਗੇ। ਜਿਨ੍ਹਾਂ ਨੂੰ ਛੇ ਵਿਅਕਤੀ ਦੱਸੇ ਜਾ ਰਹੇ, ਜਿਹਦੇ ਵਿੱਚੋਂ ਦੋ ਗ੍ਰਿਫਤਾਰ ਕਰ ਲਏ ਗਏ ਆ ਔਰ ਚਾਰਾਂ ਦੀ ਭਾਲ ਜਾਰੀ ਹੈ। ਕੱਲ੍ਹ ਰਾਤ ਤੋਂ ਹੀ ਮੈਂ ਐਸਐਸਪੀ ਪਟਿਆਲਾ ਨਾਲ ਗੱਲ ਕੀਤੀ, ਡੀਐਸਪੀ ਨਾਭਾ ਬਲ ਸਾਹਿਬ ਨਾਲ ਗੱਲ ਕੀਤੀ ਹੈ। ਸਾਰੀ ਰਾਤ ਐਸਐਸਪੀ ਸਾਹਿਬ ਵੀ ਜਾਗਦੇ ਰਹੇ, ਬਲ ਸਾਹਿਬ, ਡੀਐਸਪੀ ਨਾਭਾ ਵੀ ਜਾਗਦੇ ਰਹੇ, ਬੜਾ ਫਿਕਰ ਸੀਗਾ। ਤੇ ਟਰੈਪ ਕਰਕੇ ਸਵੇਰੇ ਮੁਸਤੈਦੀ ਨਾਲ ਦੋ ਗ੍ਰਿਫਤਾਰ ਕਰ ਲਏ ਆ, ਜਿਹੜੇ ਚਾਰ ਨੇ ਉਹਨੂੰ ਵੀ ਟਰੈਪ ਤੇ ਲੱਗੇ ਹੋਏ ਨੇ ਤੇ ਉਮੀਦ ਕਰਦੇ ਹਾਂ ਕਿ ਉਹ ਵੀ ਬਹੁਤ ਜਲਦੀ ਗ੍ਰਿਫਤ ਦੇ ਵਿੱਚ ਹੋਣਗੇ ਔਰ ਉਹ ਸਲਾਖਾਂ ਦੇ ਪਿੱਛੇ ਹੋਣਗੇ, ਕਾਨੂੰਨ ਆਪਣਾ ਕੰਮ ਕਰੇਗਾ।
ਮਾਨ ਸਾਹਿਬ, ਫੈਮਿਲੀ ਨੂੰ ਕਿਸ ਤਰੀਕੇ ਦਾ ਭਰੋਸਾ ਦਿੱਤਾ ਗਿਆ? ਕਿਉਂਕਿ ਬੜੀ
ਫੈਮਿਲੀ ਨੂੰ ਦੇਖੋ ਗੱਲ ਇਦਾਂ ਜੀ ਕਿ ਸਰਕਾਰ ਨਾਲ ਖੜੀ ਹੈ ਜੀ, ਠੀਕ ਹੈ, ਜੋ ਉਹਨਾਂ ਦਾ ਬਣਦਾ ਮਾਨ ਸਤਿਕਾਰ ਹੈ ਤੇ ਉਹ ਬਿਲਕੁਲ ਦਿੱਤਾ ਜਾਏਗਾ ਜੀ। ਔਰ ਐਸਐਸਪੀ ਸਾਹਿਬ ਨੇ ਵੀ ਗੱਲ ਕਹੀ ਹੈ, ਕਿਉਂਕਿ ਸਾਡੇ ਪਰਿਵਾਰ ਦਾ ਹਿੱਸਾ ਸੀਗਾ, ਪੰਜਾਬ ਪੁਲਿਸ ਦਾ ਹਿੱਸਾ ਸੀਗਾ, ਕਿ ਐਜ਼ ਏ ਮੁਖੀ ਐਸਐਸਪੀ ਪਟਿਆਲਾ ਹੋਣ ਦੇ ਨਾਤੇ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਚੀਜ਼ ਨੂੰ ਅੰਜਾਮ ਤੱਕ ਲੈ ਕੇ ਜਾਈਏ ਔਰ ਜੋ ਵੀ ਪਰਿਵਾਰ ਦਾ ਬਣਦਾ ਜਿਹੜਾ ਮਾਨ ਸਨਮਾਨ ਆ ਉਹ ਜ਼ਰੂਰ ਮਿਲੇਗਾ ਜੀ।
ਮਾਨ ਸਾਹਿਬ, ਕੱਲ ਅਮਨਦੀਪ ਦੀ ਭੈਣ ਦਾ ਬਿਆਨ ਆਇਆ ਸੀ, ਉਹ ਕਹਿੰਦੇ ਵੀ ਪੁਲਿਸ ਵਾਲਾ ਸੇਫ ਨਹੀਂ ਤਾਂ ਆਮ ਬੰਦਾ ਕਿਵੇਂ ਸੇਫ ਹੋਊਗਾ? law and order ਦਾ ਜ਼ਿਕਰ ਹੁੰਦਾ, ਵਿਰੋਧੀ ਧਿਰਾਂ ਕਹਿੰਦੀ ਹੈ ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ।
ਬੇਸਿਕਲੀ ਬੇਸਿਕਲੀ ਇਹ ਕੋਈ ਗੈਂਗਵਾਰ ਜਾਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੈਗੀ।
ਜ਼ਿੰਮੇਵਾਰ ਕਿਹਨੂੰ ਮੰਨਦੇ?
ਇੱਕ ਆਮ ਜਿਹੜੀ ਬਾਜ਼ਾਰ ਦੇ ਵਿੱਚ ਤੂੰ ਤੂੰ ਮੈਨੂੰ ਲੈ ਕੇ ਵਧੀ ਗੱਲ ਹੈ ਜੀ, ਜਿਹੜੀ ਇਸ ਇਸ ਗੱਲ ਤੱਕ ਪਹੁੰਚੀ ਹੈ, ਤੇ ਇਹ ਵੀ ਨਹੀਂ ਹੋਣੀ ਚਾਹੀਦੀ ਵੈਸੇ ਤਾਂ, ਠੀਕ ਹੈ ਜੀ, ਕਿਉਂਕਿ ਸਾਡਾ ਭਰਾ ਅਮਨਦੀਪ ਪੁਲਿਸ ਦੇ ਵਿੱਚ ਸੀਗਾ ਪਰ ਵਰਦੀ ਨਹੀਂ ਸੀ ਪਾਈ, ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੇ ਤਾਂ ਇਹ ਗੱਲ ਇੰਨੀ ਜ਼ਿਆਦਾ ਵਧੀ ਹੈ। ਤੇ ਪਰ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਸਾਡੀਆਂ ਜਿਹੜੀਆਂ ਪੂਰਾ ਜ਼ਿਲ੍ਹਾ ਪਟਿਆਲੇ ਦੀਆਂ ਜਿਹੜੀਆਂ ਸੀ ਏ ਸਟਾਫ, ਜਿਹੜੀਆਂ ਸਾਡੀਆਂ ਇੰਟੈਲੀਜੈਂਸੀ ਕੰਪਨੀਆਂ ਨੇ, ਉਹ ਵੀ ਕੰਮ ਕਰ ਰਹੀਆਂ ਨੇ, ਪੁਲਿਸ ਦੀਆਂ ਅਲੱਗ-ਅਲੱਗ ਟੁਕੜੀਆਂ ਲਗਾਤਾਰ ਰੇਡ ਕਰ ਰਹੀਆਂ ਨੇ ਔਰ ਦੋਸ਼ੀ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਹੋਣਗੇ ਔਰ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇਗੀ ਔਰ ਸਾਰੀ ਉਮਰ ਜੇਲ੍ਹ ਦੇ ਵਿੱਚ ਉਹਨੂੰ ਕੱਟਣੀ ਪਏਗੀ।
ਮਾਨ ਸਾਹਿਬ, ਇੱਕ ਚੀਜ਼ ਦਾ ਹੋਰ ਜ਼ਿਕਰ ਹੋਇਆ, ਜਿਹੜਾ ਕਹਿੰਦੇ ਕਤਲ ਕੀਤਾ ਜਿਨ੍ਹਾਂ ਨੇ, ਉਹਨਾਂ ਦੀ ਵੀਹ ਬਾਈ ਸਾਲ ਦੀ ਉਮਰ ਆ, ਉਮਰ ਵੀ ਬਹੁਤੀ ਨਹੀਂ ਆ, ਚੜ੍ਹਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਾਰਾ ਕੀਤਾ ਗਿਆ।
ਦੇਖੋ, ਇਹ ਹੁਣ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ। ਐਸਐਸਪੀ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ, ਮੈਂ ਵੀ ਇਹੀ ਗੱਲ ਕਹਿਣਾ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ। ਅਰੈਸਟ ਤੋਂ ਬਾਅਦ ਹਰ ਚੀਜ਼ ਜਿਹੜੀ ਆ ਉਹ ਔਨ ਰਿਕਾਰਡ ਆਏਗੀ। ਫਿਰ ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਕਿਹਾ ਸੀ ਪ੍ਰੈਸ ਕਾਨਫਰੰਸ ਕਰਾਂਗੇ ਔਰ ਬਾਏ ਨੇਮ ਕੌਣ ਨੇ, ਕੀ ਨੇ, ਕੀ ਟਰੈਪ ਰਿਕਾਰਡ ਇਹਨਾਂ ਦਾ, ਪਹਿਲਾਂ ਇਹਨਾਂ ਦਾ ਕੀ ਟਰੈਪ ਰਿਕਾਰਡ ਆ, ਉਹ ਸਾਰਾ ਵਿਸਤਾਰਪੂਰਵਕ ਮੀਡੀਆ ਨੂੰ ਦੱਸਾਂਗੇ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਕੌਣ ਵਿਅਕਤੀ ਨੇ ਇਹ। ਮੈਂ ਇਹ ਗੱਲ ਕਹਿਣਾ ਕਿ ਇਹੋ ਜਿਹੇ ਗਲਤ ਅਨਸਰ ਦੀ ਸਮਾਜ ਦੇ ਵਿੱਚ ਕਿਤੇ ਵੀ ਥਾਂ ਨਹੀਂ।
ਔਰ ਇਹੋ ਜਿਹੇ ਗਲਤ ਅਨਸਰਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਵੀ ਨਹੀਂ ਹੈ। ਇਹਨਾਂ ਨੂੰ ਸਖਤ, ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ, ਤਾਂ ਕਿ ਅੱਗੇ ਤੋਂ ਕਿਸੇ ਵਿਅਕਤੀ ਨਾਲ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ।
ਮਾਨ ਸਾਹਿਬ, ਉਹਨਾਂ ਦਾ ਛੋਟਾ ਭਰਾ ਵੀ ਨਾਲ ਸੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਤੁਸੀਂ ਮਿਲੇ ਹੋ, ਕਿਵੇਂ ਨੇ ਹਾਲਾਤ ਉਹਨਾਂ ਦੇ?
ਮੈਂ ਹਸਪੀਟਲ ਜਾ ਕੇ ਮਿਲ ਕੇ ਆਇਆ ਜੀ, ਹਾਲ ਚਾਲ ਪੁੱਛਿਆ, ਹੁਣ ਖਤਰੇ ਤੋਂ ਬਾਹਰ ਨੇ, ਮੈਂ ਗੱਲ ਵੀ ਕੀਤੀ ਆ।
ਉਹਨਾਂ ਨੇ ਦੱਸਿਆ ਕੁਝ ਵੀ ਕਿਸ ਤਰੀਕੇ ਨਾਲ ਹੋਇਆ?
ਜੀ ਜੀ ਉਹ ਕਹਿੰਦੇ ਵੀ ਬੇਸਿਕਲੀ ਕਿਸੇ ਦੁਕਾਨ ਤੇ ਮੈਂ ਕਿਹਾ ਟਿੱਕੀ ਵਗੈਰਾ ਕੁਛ ਖਾ ਰਹੇ ਸੀ ਜਿਹੜੇ ਉਹ ਬੰਦੇ ਸੀ ਦੂਸਰੇ ਜਿਹੜੇ ਦੋਸ਼ੀ ਨੇ ਜੀ, ਤੇ ਉਹ ਜਦੋਂ ਦੁਕਾਨਦਾਰ ਨੇ ਪੈਸੇ ਮੰਗੇ ਤਾਂ ਉਹਨਾਂ ਨੇ ਕਿਹਾ ਵੀ ਕਾਹਦੇ ਪੈਸੇ।
ਠੀਕ ਹੈ, ਠੀਕ ਹੈ।
ਇਸ ਗੱਲ ਨੂੰ ਲੈ ਕੇ ਆਨਾਕਾਨੀ ਹੋਈ ਹੈ। ਇਹ ਵੀ ਉੱਥੇ ਸੀਗੇ, ਬਸ ਇਸ ਗੱਲ ਤੋਂ ਲੈ ਕੇ ਇੱਕ ਦੂਜੇ ਨਾਲ ਗਾਲੀ ਗਲੋਚ ਹੋਈ ਹੈ। ਉਹਨਾਂ ਨੇ ਫੋਨ ਕਰਤਾ, ਦੂਜੇ ਬੰਦੇ ਆ ਗਏ। ਦਸ ਮਿੰਟ ਬਾਅਦ ਉਹ ਜਿਹੜੇ ਛੇ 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 ਬੰਦੇ, ਹਾਂਜੀ, ਉਹ ਆ ਗਏ।
ਹਥਿਆਰ ਲੈ ਕੇ ਆਏ ਸੀ ਉਹ।
ਆਉਂਦੇ ਸਾਰ ਹੀ ਜਿਹੜਾ ਇਹ ਦੂਜਾ ਭਰਾ ਜਿਹੜਾ ਹਸਪੀਟਲ 'ਚ ਆ, ਇਹਦੇ ਇੱਥੇ ਸੱਟ ਮਾਰੀ ਸਿਰ ਦੇ ਵਿੱਚ, ਔਰ ਜਿਹੜਾ ਜਿਹਦੀ ਡੈਥ ਹੋਈ ਹੈ ਸਾਡਾ ਭਰਾ ਮੁਲਾਜ਼ਮ ਸੀਗਾ, ਤੇ ਇਹਦੇ ਉਹ ਦੋ ਜਣੇ ਇਹਨੇ ਫੜ ਲਏ ਸੀ, ਵੀ ਤਕੜਾ ਸੀ, ਛੇ ਫੁੱਟ ਤੋਂ ਉੱਪਰ ਕਾ ਸੀ, ਤੇ ਉਹਨਾਂ ਨੇ ਪਿੱਛੋਂ ਆ ਕੇ ਪਿੱਠ ਤੇ ਵਾਰ ਕੀਤਾ ਜੀ। ਦੋ ਵਾਰ ਕੀਤੇ ਨੇ ਪਿੱਠ ਤੇ, ਤੇ ਜਿਹੜੇ ਕਿ ਮਤਲਬ ਨਹੀਂ ਸਹਾਰ ਸਕਿਆ ਸਾਡਾ ਭਰਾ, ਉਹਨਾਂ ਦੇ ਦੇ ਵੀ ਸਿਰ ਤੇ ਸੱਟ ਲੱਗੀ ਹੈ ਜੀ।
ਉਹਨਾਂ ਦੇ ਭਰਾ ਦੇ ਵੀ ਸਿਰ ਤੇ ਸੱਟ ਲੱਗੀ ਹੋਈ।
ਔਰ ਮੈਂ ਐਸਐਮਓ ਨਾਭਾ ਨਾਲ ਲਗਾਤਾਰ ਸੰਪਰਕ ਦੇ ਵਿੱਚ ਹਾਂ।
ਹੁਣ ਕਿਵੇਂ ਨੇ ਉਹ?
ਜੇ ਜ਼ਰੂਰਤ ਪਈ ਅਸੀਂ ਪ੍ਰਾਈਵੇਟ ਹਸਪੀਟਲ 'ਚ ਵੀ ਜਿੱਥੇ ਵੀ ਕੋਈ ਅਗਰ ਗੰਭੀਰ ਕੋਈ ਸੱਟ ਲੱਗਦੀ ਹੈ, ਅਸੀਂ ਉਹਦਾ ਇਲਾਜ ਕਰਾਵਾਂਗੇ।
ਉੱਥੇ ਸੀਸੀਟੀਵੀ ਵੀ ਹੋਣੇ ਆ, ਇਸ ਵਾਰਦਾਤ ਨੂੰ ਅੰਜਾਮ ਦੇ ਕੇ
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਸਾਰਾ, ਪੁਲਿਸ ਕਰ ਰਹੀ ਹੈ ਕੰਮ। ਬਹੁਤ ਸਾਰੇ ਲੂ ਕਲੂ ਆ ਗਏ ਨੇ, ਬਹੁਤ ਸਾਰੇ ਦੋਸ਼ੀਆਂ ਦਾ ਵੀ ਆਲਮੋਸਟ ਆਇਡੈਂਟੀਫਾਈ ਕਰ ਲਏ ਕਿਹੜੇ ਕਿਹੜੇ ਸੀਗੇ, ਤੇ ਪਰ ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਉਹ ਕਾਨੂੰਨ ਦੇ ਮੁਤਾਬਕ ਹਰ ਚੀਜ਼ ਜਿਹੜੀ ਆ ਮੀਡੀਆ ਸਾਹਮਣੇ ਰੱਖਣਗੇ ਜੀ।
ਚਲੇ ਗਏ। ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਹਲਕਾ ਨਾਭਾ ਐਮਐਲਏ ਦੇਵਮਾਨ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਮਿਸਾਲੀ ਸਜ਼ਾ ਜਿਹੜੀ ਉਹਨਾਂ ਦੋਸ਼ੀਆਂ ਨੂੰ ਦਿੱਤੀ ਜਾਵੇ। ਫਾਂਸੀ ਦੀ ਸਜ਼ਾ ਦਾ ਜ਼ਿਕਰ ਕੀਤਾ ਕਿ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕੈਮਰਾਮੈਨ ਸੁਮਿਤ ਗਿੱਲ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਨਾਭਾ।
ਸਿਰ ਅੰਦਰ ਆਊਗਾ ਜੀ। ਅੰਦਰ ਹੀ ਅੰਦਰ। ਡਾਕਟਰ ਸਾਹਿਬ, ਸਿਰ ਅੰਦਰ, ਸਿਰ ਅੰਦਰ ਆ ਘੁਮਾਓ, ਘੁੰਮ ਜਾਓ, ਘੁੰਮ ਜਾਓ। ਲਾਡੀ ਬਾਹਰ ਆ ਜਾ। ਟਾਇਰ ਦੇਖ ਕੇ ਰੱਖੀ ਰਾਜੇ। ਚੱਲ ਭੈਣ। ਲਾਡੀ ਅੱਗੇ ਵੇ ਤੂੰ, ਲਾਡੀ ਅੱਗੇ ਵੇ। ਰਿਸ਼ੂ।
ਸਿਰ ਨੀਵਾਂ, ਸਿਰ ਨੀਵਾਂ ਕਰ ਲਓ।
ਗਾਰਡ ਸਲਾਮੀ ਸ਼ਬਦ, ਗਾਰਡ ਬਾਜੂ ਸ਼ਬਦ, ਗਾਰਡ ਤਾਣ ਸ਼ਬਦ, ਗਾਰਡ ਇੱਕ ਵਾਰ। ਇਮ ਫਾਇਰ ਡਾਊਨ ਗਾਰਡ ਫਰ ਇਮ ਫਾਇਰ ਡਾਊਨ ਗਾਰਡ ਫਰ ਇਮ ਫਾਇਰ ਡਾਊਨ ਗਾਰਡ ਖਾਲੀ ਕਰ, ਗਾਰਡ ਬਾਜੂ ਛੱਤ।